ਮੈਂ ਜਿਵੇਂ ਦੂਸਰੇ ਦਿਨ ਹੀ ਮੈਂ ਜਿਵੇਂ ਦੋ ਪੇਚ ਵਾਲੀ ਵੀ ਮੈਂ ਮੈਂ ਤਾਂ ਪਹਿਲਾਂ ਬੰਨ੍ਹ ਦਿੰਦਾ ਸੀ, ਹੁਣ ਤਾਂ ਮੈਂ ਜਿਵੇਂ ਦੋਨੇ ਬੰਨ੍ਹ ਲੈਂਦਾ, ਮੈਂ ਵੱਟਾਂ ਵਾਲੀ ਵੀ ਤਾਂ ਪੇਚਾਂ ਵਾਲੀ ਵੀ।
ਜੀ। ਜੀ, ਕਿਹੜੀ ਪੱਗ ਦਾ ਜ਼ਿਆਦਾ ਸ਼ੌਂਕ ਆ ਮਨ ਦੇ ਵਿੱਚ ਵੀ ਆਹ ਸਿੱਖਣੀ ਸੀ ਮੈਂ?
ਪਟਿਆਲਾ ਸ਼ਾਹੀ।
ਪਟਿਆਲਾ ਸ਼ਾਹੀ ਬੰਨ ਲੈਣਾ ਵਧੀਆ ਫਿਰ?
ਹੋਰ।
ਤੇ
ਇੱਧਰ ਵਾਲੀ ਅੱਖ ਕਿਹੜੀ ਹੈ ਤੁਹਾਡੀ? ਬਸ ਆ ਦੇਖੋ, ਆਹ ਨੱਕ ਦੀ ਸੀਧ ਆ, ਅੱਜ ਜਿੱਥੋਂ ਆਈਬ੍ਰੋ ਸ਼ੁਰੂ ਹੁੰਦੇ ਆ, ਭਰਵੱਟੇ ਸ਼ੁਰੂ ਹੁੰਦੇ ਆ, ਉੱਥੇ ਹੋਣਾ ਚਾਹੀਦਾ ਤੇ ਚਾਰ ਉਂਗਲਾਂ ਤੇ ਹੋਣਾ ਚਾਹੀਦਾ ਲੜ।
ਹਾਂਜੀ ਸਾਥੀਓ, ਅਸੀਂ ਪਹੁੰਚੇ ਹਾਂ ਜੀ ਅੱਜ ਮਿਨਰਵਾ ਸਕੂਲ ਦੇ ਵਿੱਚ, ਪਿੰਡ ਸੰਤ ਨਗਰ ਦੇ ਵਿੱਚ, ਜਿੱਥੇ ਉੱਨੀ ਮਈ ਨੂੰ ਅ, ਇੱਕ ਸਿਖਲਾਈ ਕੈਂਪ ਲੱਗਾ ਸੀ ਅ, ਪੱਗਾਂ ਵਾਸਤੇ। ਅ, ਜਿਨ੍ਹਾਂ ਬੱਚਿਆਂ ਨੂੰ ਪੱਗਾਂ ਨਹੀਂ ਬੰਨਣੀਆਂ ਆਉਂਦੀਆਂ, ਉਹਨਾਂ ਵਾਸਤੇ ਇੱਕ ਅ, ਕੈਂਪ ਲਾਇਆ ਸੀ ਜੋ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ। ਤਾਂ ਦੇਖ ਸਕਦੇ ਹੋ ਕਿ ਬੱਚੇ ਛੋਟੇ ਛੋਟੇ ਜਿਨ੍ਹਾਂ ਨੂੰ ਸ਼ੌਂਕ ਆ ਪੱਗਾਂ ਦਾ, ਉਹ ਪੂਣੀਆਂ ਹੋ ਰਹੀਆਂ। ਇਸ ਤੋਂ ਬਾਅਦ ਤੁਹਾਨੂੰ ਦੂਸਰੀ ਸਾਈਡ ਲੈ ਕੇ ਚੱਲਾਂਗੇ, ਜਿੱਥੇ ਇਹਨਾਂ ਸੌ ਬੱਚਿਆਂ ਨੇ ਅ, ਪੱਗਾਂ ਬੰਨਣੀਆਂ ਸਿੱਖੀਆਂ ਹੋਈਆਂ। ਅੱਜ ਤਿੰਨ ਚਾਰ ਦਿਨ ਹੋ ਗਏ ਆ ਤੇ ਇਹਨਾਂ ਨੂੰ ਪੁੱਛਾਂਗੇ ਵੀ ਕਿੰਨੀ ਕੁ ਜਿਹੜੀ ਪੱਗ ਅ, ਬੰਨਣੀ ਸਿੱਖ ਲਈ ਆ ਜਾਂ ਇਹ ਕੰਮ ਕਿੰਨਾ ਕੁ ਸਿਰੇ ਚੜ੍ਹਿਆ। ਤੇ ਛੋਟੇ ਛੋਟੇ ਬੱਚੇ ਆ ਅ, ਜਿਨ੍ਹਾਂ ਨੂੰ ਸ਼ੌਂਕ ਸੀ, ਇੱਥੇ ਪਹੁੰਚੇ ਨੇ ਮਿਨਰਵਾ ਸਕੂਲ ਅ, ਜੋ ਪਿੰਡ ਸੰਤ ਨਗਰ ਦੇ ਵਿੱਚ ਆ। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਪੂਣੀਆਂ ਕਰਦੇ ਆ। ਬੇਟਾ, ਕੀ ਨਾਮ ਆਪਣਾ?
ਮੇਰਾ ਅਮਨਤਾਜ ਸਿੰਘ ਰੰਧਾਵਾ।
ਹਾਂ, ਤੇ ਬੇਟਾ, ਕਿੰਨੇ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ, ਜਿਸ ਤਰ੍ਹਾਂ ਉੱਨੀ ਮਈ ਨੂੰ ਸ਼ੁਰੂ ਹੋਇਆ ਸੀ ਕੈਂਪ ਇਹ?
ਹਾਂਜੀ, ਸਾਨੂੰ ਲਗਭਗ ਚਾਰ ਦਿਨ ਹੋ ਗਏ ਨੇ, ਅੱਜ ਚੌਥਾ ਦਿਨ ਹੈ।
ਤੇ ਪਹਿਲਾਂ ਪੱਗ ਬੰਨਣੀ ਆਉਂਦੀ ਸੀ ਕਿ ਨਹੀਂ ਆਉਂਦੀ ਸੀ?
ਨਹੀਂ, ਪੂਰੀ ਪ੍ਰੋਪਰ ਨਹੀਂ ਆਉਂਦੀ ਸੀ, ਜਿਸ ਕਰਕੇ ਹੁਣ ਆਪਾਂ ਚਾਰ ਕੁ ਦਿਨ ਆਪਾਂ ਲਾਏ ਨੇ, ਤਾਂ ਕਰਕੇ ਆਪਾਂ ਨੂੰ ਲਾਉਣੀ ਹੁਣ ਆ ਗਈ ਸਾਰੀ ਪੱਗ ਬੰਨਣੀ।
ਹੁਣ ਪੱਗ ਬੰਨਣੀ ਆਉਂਦੀ?
ਹਾਂਜੀ।
ਤੇ ਕਿੰਨੇ ਪ੍ਰਕਾਰ ਦੀ ਇੱਥੇ ਪੱਗ ਬੰਨਣੀ ਸਿਖਾਈ ਗਈ?
ਆਪਾਂ ਤੇ ਹਮੇਸ਼ਾ ਪੇਚਾਂ ਵਾਲੀ ਬੰਨੀ ਦੀ ਪੱਗ, ਬਾਕੀ ਕਈਆਂ ਨੂੰ ਸ਼ੌਂਕ ਏ ਵੱਟਾਂ ਵਾਲੀ ਦਾ, ਉਹ ਵੱਟਾਂ ਵਾਲੀ ਬੰਨ੍ਹਦੇ ਨੇ।
ਜੀ।
ਕੋਚ ਸਾਹਿਬ ਨੇ ਤੇ ਵੈਸੇ ਸਾਰੇ ਤਰੀਕੇ ਸਿਖਾਏ ਨੇ।
ਜੀ। ਜੀ ਜੀ ਜੀ।
ਹਾਂਜੀ, ਉਹ ਤੇ ਠੀਕ ਹੈ ਜੀ।
ਧੰਨਵਾਦ ਜੀ। ਅ, ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਇਹ ਖਾਲਸਾ ਪੰਥ ਦਾ ਖਿਤਾਬ ਦਿੱਤਾ ਸੀ, ਤਾਂ ਅੱਜ ਉਹਨੂੰ ਬਰਕਰਾਰ ਰੱਖਣ ਵਾਸਤੇ ਅ, ਜੋ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਅ, ਜੋ ਇਹ ਕੈਂਪ ਲਾਇਆ ਗਿਆ ਹੈ, ਤਾਂ ਉਹਦੇ ਵਿੱਚ ਬੱਚੇ ਪੂਣੀਆਂ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਇਧਰ ਦੇਖ ਸਕਦੇ ਹੋ ਕਿ ਬੁੱਲ ਬਿਲਕੁਲ ਤਿਆਰੀ ਆ। ਤੇ ਆਪਾਂ ਇਹਨਾਂ ਦੇ ਕੋਚ ਸਾਹਿਬ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਨੂੰ ਇਹ ਅ, ਜਿਨ੍ਹਾਂ ਨੇ ਇੱਥੇ ਕੈਂਪ ਲਾਇਆ, ਪੱਗਾਂ ਬੰਨ੍ਹਣੀਆਂ ਸਿਖਾ ਰਹੇ। ਬੇਟਾ, ਕੀ ਨਾਮ ਆਪਣਾ?
ਮੇਰਾ ਨਾਮ ਹਰਗੁਣ ਸਿੰਘ ਹੈ।
ਤੇ ਬੇਟਾ, ਜਿਸ ਤਰ੍ਹਾਂ ਅੱਜ ਉੱਨੀ ਮਈ ਨੂੰ ਸ਼ੁਰੂ ਹੋਇਆ ਸੀ ਕੈਂਪ, ਤੇ ਪਹਿਲਾਂ ਪੱਗ ਬੰਨ੍ਹਣੀ ਆਉਂਦੀ ਸੀ ਕਿ ਇੱਥੇ ਆਣ ਕੇ ਸਿੱਖੀ ਹੈ?
ਨਹੀਂ ਜੀ, ਇੱਥੇ ਆ ਕੇ ਸਿੱਖੀ ਹੈ। ਮੈਨੂੰ ਘਰੇ ਪਤਾ ਨਹੀਂ ਸੀ ਕੁਛ ਵੀ।
ਜੀ।
ਸਾਰਾ ਕੋਚ ਸਾਹਿਬ ਨੇ ਪੂਣੀ ਕਰਨੀ ਵੀ ਸਿਖਾਈ ਹੈ ਤੇ ਕੇਸਕੀ ਬੰਨ੍ਹਣੀ ਵੀ ਉਹਨਾਂ ਨੇ ਸਿਖਾਈ ਸੀ, ਨਹੀਂ ਤਾਂ ਅਸੀਂ ਟੋਪੀ ਬੰਨ੍ਹਦੇ ਹੁੰਦੇ ਸੀ।
ਜੀ। ਜੀ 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 ਜੀ।
ਤੇ ਉਹ ਕਹਿੰਦੇ ਵੀ ਟੋਪੀ ਮਹਾਰਾਜ ਜੀ ਨੇ ਕਿਹਾ ਸੀ ਵੀ ਨਹੀਂ ਪਾਉਣੀ।
ਜਿਸ ਤਰ੍ਹਾਂ ਅ, ਕਈ ਵੱਟਾਂ ਵਾਲੀ ਆ, ਕੋਈ ਪਟਿਆਲਾ ਸ਼ਾਹੀ ਹੁੰਦੀ, ਕਿੰਨੇ ਪ੍ਰਕਾਰ ਦੀ ਪੱਗ ਬੰਨ੍ਹਣੀ?
ਉਹ ਇਹ ਕੋਚ ਸਾਹਿਬ ਸਾਨੂੰ ਪਟਿਆਲਾ ਸ਼ਾਹੀ ਪੱਗ ਸਿਖਾਉਂਦੇ ਨੇ।
ਜੀ।
ਉਸ ਤੋਂ ਬਾਅਦ ਕਹਿੰਦੇ ਵੀ ਤੁਸੀਂ ਆਪਣੇ ਆਪ ਸਾਰੀਆਂ ਪੱਗਾਂ ਬੰਨ੍ਹਣੀਆਂ ਸਿੱਖ ਜਾਓਗੇ।
ਅੱਛਾ, ਮਤਲਬ ਇੱਕ ਵਾਰੀ ਹੱਥ ਟਿਕ ਜੂਗਾ, ਜਿਸ ਤਰ੍ਹਾਂ ਸ਼ੁਰੂਆਤ ਕਰਵਾਤੀ ਉਹਨਾਂ ਨੇ।
ਹਾਂਜੀ। ਹਾਂਜੀ, ਉਹਨਾਂ ਨੇ ਸ਼ੁਰੂਆਤ ਕਰਾਤੀ ਹੈ।
ਤੇ ਹੁਣ ਅੱਜ ਉੱਨੀ ਮਈ ਤੋਂ ਲੈ ਕੇ ਲੇਕਿਨ ਅੱਜ ਤਿੰਨ ਚਾਰ ਦਿਨ ਹੋ ਗਏ ਨਾ?
ਹਾਂਜੀ।
ਤੇ ਅ, ਤਿੰਨ ਚਾਰ ਦਿਨਾਂ ਵਿੱਚ ਪ੍ਰੋਪਰ ਪੱਗ ਬੰਨ੍ਹਣੀ ਆ ਗਈ?
ਨਹੀਂ, ਪ੍ਰੋਪਰ ਇਹਨਾਂ ਪੰਜਾਂ ਛੇ ਦਿਨਾਂ ਦੇ ਵਿੱਚ ਨਹੀਂ ਆ ਸਕਦੀ।
ਨਹੀਂ। ਜੀ।
ਗੁਰ ਕੋਚ ਸਾਹਿਬ ਨੇ ਵੀ ਕਿਹਾ ਸੀ, ਉਹ ਕਹਿੰਦੇ ਜਦੋਂ ਤੁਹਾਨੂੰ ਇੱਕ ਵਾਰ ਤੁਹਾਡਾ ਹੱਥ ਚਲਾਉਣਾ, ਉਸ ਤੋਂ ਬਾਅਦ ਤੁਸੀਂ ਘਰੇ ਪ੍ਰੈਕਟਿਸ ਕਰੋਗੇ ਤਾਂ ਤਾਂ ਤੁਹਾਨੂੰ ਤੁਹਾਡੀ ਸਹੀ ਪੱਗ ਬੰਨ੍ਹ ਜਾਏ।
ਅ, ਲਗਾਤਾਰ ਜਿਹੜੀ ਪ੍ਰੈਕਟਿਸ ਜਾਰੀ ਰੱਖਣੀ ਪਊਗੀ।
ਹਾਂਜੀ।
ਜੀ ਜੀ ਇਹ ਕਿਹੜਾ ਪਿੰਡ ਆਪਣਾ?
ਮੇਰਾ ਸੰਤ ਨਗਰ ਪਿੰਡ ਹੈ ਜੀ।
ਜੀ, ਇਹ ਪਿੰਡ ਸੰਤ ਨਗਰ ਦੇ ਬੱਚੇ ਸਾਰੇ ਕੇ ਪਾਸੋਂ ਵੀ ਆਏ ਕਿਤੋਂ?
ਨਹੀਂ, ਪਿੰਡ ਸੰਤ ਨਗਰ ਦੇ ਬੱਚੇ ਆ ਸਾਰੇ।
ਜੀ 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 ਤਾਂ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਜਿਹੜੀ ਟੀਮ ਦਾ, ਕੀ ਕਹਿਣਾ ਚਾਹੋਗੇ ਮੈਨੂੰ?
ਮੈਂ ਇਹ ਕਹਿਣਾ ਚਾਹੂੰਗਾ ਵੀ ਉਹ ਅੱਗੇ ਵੀ ਇਸ ਤਰ੍ਹਾਂ ਹੀ ਹੋਰ ਪਿੰਡਾਂ ਦੇ ਵਿੱਚ ਵੀ ਜਵਾਕਾਂ ਨੂੰ ਪੱਗਾਂ ਬੰਨ੍ਹਣੀਆਂ ਸਿਖਾਉਣ ਅਤੇ ਉਹ ਕਰਦੇ ਰਹਿਣ।
ਜੀ। ਜੀ ਜੀ ਵੀ ਲਗਾਤਾਰ ਕੈਂਪ ਲੱਗਣੇ ਚਾਹੀਦੇ ਆ।
ਹਾਂਜੀ।
ਆ ਬੇਟਾ, ਕੀ ਨਾਮ ਹੈ ਤੇਰਾ?
ਅਰਪਿਤ।
ਅਰਪਿਤ, ਤੇ ਪੱਗ ਬੰਨ੍ਹਣੀ ਸਿੱਖ ਲਈ ਕਿ?
ਹਾਂ, ਅੱਜ ਦੂਜਾ ਦਿਨ ਹੈ।
ਦੂਜੇ ਦਿਨ ਹੈ?
ਹੂੰ।
ਤਾਂ ਇਹ ਪੂਣੀ ਪਾਣੀ ਕਰਨੀ ਆ ਗਈ ਵਧੀਆ ਹੁਣ?
ਹਾਂ।
ਹੈ?
ਹਾਂ।
ਤੇ ਪੱਗ ਬੰਨਣੀ ਅਹ, ਜਿਹੜੀ ਕਿਹੜੇ ਕਿਹੜੇ ਪ੍ਰਕਾਰ ਦੀ ਕੀ ਬੰਨ੍ਹਦਾ ਹੁੰਦਾ ਪੱਗ, ਕਿਹੜੀ ਬੰਨ੍ਹਦਾ ਇੱਥੇ?
ਵੱਟਾਂ ਵਾਲੀ।
ਵੱਟਾਂ ਵਾਲੀ ਬੰਨ੍ਹਦਾ?
ਮੇਰਾ ਨਾਮ ਸਨਵੀਰ ਵਿਰਕੇ।
ਜੀ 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 ਤੇ ਬੇਟਾ, ਅਹ, ਪੱਗ ਬੰਨਣੀ ਜਿਹੜੀ ਪਹਿਲਾਂ ਆਉਂਦੀ ਸੀ ਕਿ ਨਹੀਂ ਆਉਂਦੀ ਸੀ?
ਪਹਿਲਾਂ ਮਾੜੀ ਮਾੜੀ ਆਉਂਦੀ ਸੀ, ਇੱਥੇ ਜਾ ਕੇ ਮੈਂ ਪੂਰੀ ਸਿੱਖ ਗਿਆ ਮਤਲਬ।
ਹੁਣ ਸਿੱਖ ਗਿਆ? ਕਿੰਨੇ ਦਿਨਾਂ ਦੇ ਵਿੱਚ?
ਹਾਂਜੀ। ਮੈਂ ਜਿਵੇਂ ਦੂਸਰੇ ਦਿਨ ਹੀ ਮੈਂ ਜਿਵੇਂ ਦੋ ਪੇਚ ਵਾਲੀ ਵੀ ਮੈਂ ਮੈਂ ਤਾਂ ਪਹਿਲਾਂ ਬੰਨ੍ਹ ਦਿੰਦਾ ਸੀ, ਹੁਣ ਤਾਂ ਮੈਂ ਜਿਵੇਂ ਦੋਨੇ ਬੰਨ੍ਹ ਲੈਂਦਾ, ਮੈਂ ਵੱਟਾਂ ਵਾਲੀ ਵੀ ਤੇ ਪੇਚਾਂ ਵਾਲੀ ਵੀ।
ਜੀ। ਜੀ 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 ਤੇ ਜਿਨ੍ਹਾਂ ਨੇ ਕੈਂਪ ਲਾਇਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹਾਂਗੇ ਵੀ ਤੁਸੀਂ ਕੈਂਪ ਲਾਇਆ, ਸਾਨੂੰ ਪੱਗਾਂ ਸਿਖਾਈਆਂ, ਵੀ ਪਹਿਲਾਂ ਤਾਂ ਸਾਨੂੰ ਇੰਨੀਆਂ ਆਉਂਦੀਆਂ ਨਹੀਂ ਸੀ, ਹੁਣ ਸਾਨੂੰ ਸਿਖਾ ਤੀਆਂ, ਉਹਨਾਂ ਲਈ ਬਹੁਤ ਸ਼ੁਕਰੀਆ।
ਜੀ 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 ਤੇ ਪੂਣੀ ਵਗੈਰਾ ਵਧੀਆ ਕਰ ਲੈਂਦੇ?
ਹਾਂਜੀ ਹਾਂਜੀ।
ਤੇ ਇੱਥੋਂ ਪੱਗ ਬੰਨ੍ਹ ਕੇ ਜਦੋਂ ਘਰੇ ਜਾਣਾ, ਫਿਰ ਜਦੋਂ ਮੰਮੀ ਡੈਡੀ ਖੁਸ਼ ਹੁੰਦੇ ਪੂਰੇ?
ਹਾਂਜੀ, ਕਹਿੰਦੇ ਨੇ ਤੂੰ ਜਾਇਆ ਕਰ ਵੀ ਤੂੰ ਵਧੀਆ ਪੱਗ ਬੰਨ੍ਹਣ ਲੱਗ ਗਿਆ ਹੁਣ।
ਹੈਂ? ਤਾਂ ਤੇ ਜਿਹੜੇ ਬੱਚੇ ਹਜੇ ਤੱਕ ਨਹੀਂ ਪਹੁੰਚੇ ਇ- ਇਸ ਕੈਂਪ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਉਹ ਉਹ ਜਿਹੜੇ ਬੱਚੇ ਨੇ ਉਹ ਵੀ ਮੰਮੀ ਪਾਪਾ ਦੇ ਨਹੀਂ ਮੰਨਦੇ ਵੀ ਪੱਗ ਅਸੀਂ ਨਹੀਂ ਬੰਨ੍ਹਣ ਜਾਣੀ, ਅਤੇ ਤਾਂ ਕਰਕੇ ਹੁਣ ਮੇਰਾ ਬੇਲੀ ਇਹ ਕਹਿੰਦਾ ਵੀ ਉੱਥੇ ਪੱਗ ਸਿਖਾਉਣ ਚੱਲਿਆ, ਤਾਂ ਹੀ ਮੈਂ ਇੱਥੇ ਆਇਆ, ਮੈਨੂੰ ਪਤਾ ਨਹੀਂ ਸੀ। ਅਤੇ ਉਹ ਬੇਲੀ ਕਹਿੰਦਾ ਮੇਰਾ ਉਹ ਉਹਨੇ ਖੁਦ ਤਾਂ ਨਾਮ ਲਿਖਵਾ ਲਿਆ ਆਪਣਾ, ਮੇਰਾ ਵੀ ਨਾਮ ਲਿਖਵਾ ਲਿਆ, ਅਤੇ ਉਹਨੇ ਕਿਹਾ ਬਾਅਦ 'ਚੋਂ ਉਹ ਤਾਂ ਆਉਂਦਾ ਨਹੀਂ ਪਿਆ ਹੁਣ, ਫਿਰ ਮੈਂ ਹੀ ਆਵਾਂਗਾ।
ਜੀ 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 ਤੇ ਸਿੱਖੀ ਨੂੰ ਬਰਕਰਾਰ ਰੱਖਣਾ ਚਾਹੀਦਾ।
ਹਾਂਜੀ, ਮਤਲਬ ਪੂਰੀ ਜਿਵੇਂ ਪੱਗ ਨੂੰ ਐਵੇਂ ਰੋਲਣਾ ਨਹੀਂ ਚਾਹੀਦਾ, ਮਤਲਬ ਪੂਰੀ ਚੰਗੀ ਤਰ੍ਹਾਂ ਰੱਖਣੀ ਚਾਹੀ ਰੱਖਣਾ ਚਾਹੀਦਾ ਉਹਨੂੰ।
ਜੀ ਜੀ ਮਤਲਬ ਇਹਦੀ ਇੱਜ਼ਤ ਕਰਨੀ ਚਾਹੀਦੀ ਹੈ ਨਾ?
ਹਾਂਜੀ, ਇੱਜ਼ਤ ਕਰਨੀ ਚਾਹੀਦੀ ਹੈ, ਪੂਰੀ ਇੱਜ਼ਤ ਕਰਨੀ ਚਾਹੀਦੀ।
ਤੇ ਜ- ਜਦੋਂ ਸਰਦਾਰ ਬੰਦੇ ਦੀ ਪੂਰੀ ਦੁਨੀਆ ਦੇ ਵਿੱਚ ਇੱਜ਼ਤ ਹੈ ਨਾ?
ਹਾਂਜੀ।
ਤੇ ਕੀ ਕਹਿੰਦੇ ਹੁੰਦੇ, ਸਰਦਾਰ ਬੰਦੇ ਵਰਗਾ ਦੁਨੀਆ 'ਚ ਹੈ ਹੀ ਨਹੀਂ ਗਾ।
ਕੋਈ ਹੈਗਾ ਹੀ ਨਹੀਂ।
ਤੋ ਸਾਥੀਓ, ਅੱਗੇ ਲੈ ਕੇ ਚੱਲਦੇ ਆਂ, ਕੋਚ ਸਾਹਿਬਾਨ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੀ ਹੈ। ਇੱਧਰ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਕਿ ਦੇਖੋ ਬੱਚਿਆਂ ਦਾ ਸ਼ੌਂਕ ਬੜਾ ਕਿ ਬੱਚੇ ਛੋਟੇ ਛੋਟੇ ਬੱਚੇ ਹੈ ਜਿਨ੍ਹਾਂ ਦਸਤਾਰ ਬੰਨ੍ਹਣੀ ਜੋ ਸਿੱਖੀ ਹੈ, ਕਿਸੇ ਨੇ ਸਿੱਖ ਲਈ ਹੈ, ਕਿਸੇ ਨੇ ਸਿੱਖਣੀ ਹੈ, ਕਿਉਂਕਿ ਹਜੇ ਦੋ ਤਿੰਨ ਦਿਨਾਂ ਦਾ ਕੈਂਪ ਰਹਿ ਗਿਆ, ਕਿਉਂਕਿ ਪੱਚੀ ਮਈ ਨੂੰ ਇਹਦੀ ਸਮਾਪਤੀ ਆ। ਤਾਂ ਉਹਦੇ ਵਿੱਚ ਅ, ਪਹਿਲੇ ਦੂਜੇ ਨੰਬਰ ਤੇ ਜਿਹੜੇ ਵਧੀਆ ਪੱਗ ਅ, ਬੰਨਣਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ। ਤੇ ਅਸੀਂ ਫੇਰ ਅ, ਜੋ ਅਰਦਾਸ ਚੈਰੀਟੇਬਲ ਟਰਸਟ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤਾਂ ਬਾਈ ਸੁਖਦੇਵ ਸਿੰਘ ਜੀ ਗਾਵੜੀ, ਹਰਮੀਤ ਸਿੰਘ ਜੀ ਪੰਡੋਰੀ ਵਾਲੇ, ਡਾਕਟਰ ਰਕੇਸ਼ ਤੇ ਉਹਨਾਂ ਦੇ ਨਾਲ ਪ੍ਰਦੀਪ ਸਿੰਘ ਖਾਲਸਾ ਬਾਈ ਜੀ, ਉਹਨਾਂ ਨੇ ਵੱਡਾ ਉਪਰਾਲਾ ਕੀਤਾ ਹੈ ਜਿਹੜਾ ਬੱਚਿਆਂ ਨੂੰ ਪੱਗਾਂ ਬੰਨ੍ਹਣ ਦਾ ਜਿਹੜਾ ਅ, ਇੱਥੇ ਸਿਖਲਾਈ ਕੈਂਪ ਲੱਗਾ ਹੈ। ਤਾਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਅ, ਬੜੀ ਸਪੀਡ ਦੇ ਨਾਲ ਪੂਣੀ ਕਰ ਰਹੇ ਆ। ਲਖਵਿੰਦਰ ਸਿੰਘ, ਤੇ ਪੱਗ ਬੰਨਣੀ ਅ, ਸਿੱਖ ਲਈ ਜਿਸ ਤਰ੍ਹਾਂ ਉੱਨੀ ਮਈ ਨੂੰ ਕੈਂਪ ਲੱਗਾ ਸੀ ਅੱਜ?
ਹਾਂਜੀ ਹਾਂਜੀ, ਸਿੱਖੀ ਜਾਂਦੇ।
ਕਿੰਨੀ ਕੁ ਆਈ ਹੈ?
ਅੱਧੀ ਕੁ ਆ ਗਈ, ਥੋੜ੍ਹੀ ਜਿਹੀ ਰਹਿ ਗਈ।
ਜੀ ਜੀ ਤਾਂ ਇਹ ਸ਼ੌਂਕ ਮਨ 'ਚ ਕਿਸ ਤਰ੍ਹਾਂ ਅ, ਪੈਦਾ ਹੋਇਆ? ਪਹਿਲਾਂ ਵੀ ਪੱਗ ਬੰਨੀ ਸੀ ਕਦੀ ਕਿ ਕਿਸੇ ਤੋਂ ਬਣਾਉਂਦਾ ਹੁੰਦਾ ਸੀ?
ਹਾਂਜੀ, ਪਾਪਾ ਬੰਨ੍ਹਦੇ ਹੁੰਦੇ ਸੀ।
ਜੀ ਜੀ ਜੀ। ਤਾਂ ਹੁਣ ਜਦੋਂ ਇੱਥੋਂ ਪੱਗ ਬੰਨ੍ਹ ਕੇ ਜਾਣਾ ਘਰੇ, ਫਿਰ ਮਾਤਾ ਪਿਤਾ ਖੁਸ਼ ਹੁੰਦੇ ਆ?
ਹਾਂਜੀ।
ਤੇ ਸਿੱਖੀ ਨੂੰ ਫਿਰ ਬਰਕਰਾਰ ਰੱਖਣਾ ਚਾਹੀਦਾ।
ਹਾਂਜੀ।
ਕਿਹੜੀ ਪੱਗ ਬੰਨ੍ਹਣੀ ਸਿੱਖੀ ਇੱਥੇ ਆਣ ਕੇ?
ਇੱਥੇ ਪਟਿਆਲਾ ਸ਼ਾਹੀ।
ਪਟਿਆਲਾ ਸ਼ਾਹੀ ਬੰਨ੍ਹ ਲੈਂਦੇ ਹੁਣ ਵਧੀਆ?
ਹਾਂਜੀ। ਹਾਂਜੀ।
ਤਾਂ ਇਸ ਪ- ਸਿੱਖੀ ਨੂੰ ਬਰਕਰਾਰ ਰੱਖੋਗੇ ਫਿਰ?
ਹਾਂਜੀ।
ਤਾਂ ਜਦੋਂ ਇੱਥੋਂ ਫਿਰ ਸਿੱਖ ਕੇ ਪੱਗ ਜਾਓਗੇ, ਫਿਰ ਹੋਰਾਂ ਨੂੰ ਵੀ ਸਿਖਾਓਗੇ ਫਿਰ?
ਹਾਂਜੀ, ਸਾਰਿਆਂ ਨੂੰ ਸਿਖਾਵਾਂਗੇ ਨਾਲਦਿਆਂ ਨੂੰ।
ਨਾਲ ਦਿਆਂ ਨੂੰ। ਤਾਂ ਜਿਸ ਦਿਨ ਦਾ ਕੈਂਪ ਲੱਗਾ, ਇੱਥੇ ਸਾਥੀ ਮਿੱਤਰ ਹੋਰ ਵੀ ਆਏ ਤੁਹਾਡੇ ਨਾਲ ਕੋਈ?
ਹਾਂਜੀ, ਇੱਕ ਦੋ ਜਣੇ ਆਏ ਆ।
ਹੂੰ।
ਤੇ ਉਹ ਹੁਣ ਇੱਥੇ ਹੀ ਉੱਥੇ ਬੈਠੇ ਆ ਸਾਰੇ ਜਾਣੇ ਪੂਣੀਆਂ ਕਰਕੇ।
ਜੀ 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 ਆ ਬੇਟਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਮਾਨਵੀਰ ਸਿੰਘ ਗਿੱਲ।
ਤੇ ਤੁਸੀਂ ਵੀ ਇੱਥੇ ਇੱਧਰੋਂ, ਅੱਛਾ, ਤੁਸੀਂ ਵੀ ਪੱਗ ਸਿੱਖਣ ਆਏ ਹੋ ਇੱਥੇ?
ਹਾਂਜੀ।
ਤੇ ਪੱਗ ਬੰਨ੍ਹਣੀ ਆਉਂਦੀ ਹੈ?
ਹਾਂਜੀ।
ਕਿੰਨੀ ਕੁ ਆ ਗਈ ਹੁਣ ਤਾਈਂ, ਜਿਵੇਂ ਉੱਨੀ ਮਈ ਦਾ ਇੱਥੇ ਸ਼ੁਰੂ ਹੋਇਆ ਕੈਂਪ?
ਮੈਂ A to Z ਆ ਹੀ ਚੱਲੀ। ਹਾਂਜੀ।
ਕਿਹੜੀ ਪੱਗ ਦਾ ਜ਼ਿਆਦਾ ਸ਼ੌਂਕ ਆ ਮਨ ਦੇ ਵਿੱਚ ਵੀ ਆਹ ਸਿੱਖਣੀ ਸੀ ਮੈਂ?
ਪਟਿਆਲਾ ਸ਼ਾਹੀ।
ਪਟਿਆਲਾ ਸ਼ਾਹੀ ਬੰਨ੍ਹ ਲੈਣਾ ਵਧੀਆ ਫਿਰ?
ਹਾਂਜੀ, ਹੋਰ।
ਤੇ ਉੱਥੇ ਬੰਨ੍ਹ ਕੇ ਦਿਖਾਓਗੇ ਸਾਨੂੰ ਫਿਰ?
ਹਾਂਜੀ।
ਜੀ ਜੀ। ਹਾਂਜੀ ਸਾਥੀਓ, ਜਿੱਥੇ ਅਸੀਂ ਦਸਤਾਰ ਕੈਂਪ ਦੀ ਗੱਲ ਕੀਤੀ ਹੈ, ਅਰਦਾਸ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ ਹੈ, ਹਰਮੀਤ ਸਿੰਘ ਜੀ ਪੰਡੋਰੀ ਵਾਲੇ, ਪ੍ਰਦੀਪ ਸਿੰਘ ਜੀ ਖਾਲਸਾ, ਸੁਖਦੇਵ ਸਿੰਘ ਜੀ ਗਾਵੜੀ, ਅ, ਡਾਕਟਰ ਰਕੇਸ਼ ਜੀ। ਤਾਂ ਦੇਖ ਸਕਦੇ ਹੋ ਕਿ ਬੱਚੇ ਜਿਨ੍ਹਾਂ ਨੇ ਸ਼ੌਂਕ ਰੱਖੇ ਨੇ, ਆ ਅੱਜ ਉਨ- ਅ, ਉੱਨੀ ਮਈ ਤੋਂ ਸ਼ੁਰੂ ਹੋਇਆ ਸੀ ਤਾਂ ਅੱਜ ਤੇਈ ਮਈ ਆ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਨੇ ਜੋ ਦਸਤਾਰ ਅ, ਦਾ ਜੋ ਕੈਂਪ ਲੱਗਾ ਸੀ, ਉਹਦੇ ਵਿੱਚ ਭਾਗ ਵੱਧ ਚੜ੍ਹ ਕੇ ਲਿਆ ਹੈ। ਤੇ ਨਾਲ ਦੇਖ ਸਕਦੇ ਹੋ ਤੁਸੀਂ ਕਿ ਬੱਚੇ ਜਿਹੜੇ ਅ, ਪੂਣੀਆਂ ਪਹਿਲਾਂ ਕੀਤੀਆਂ ਤਾਂ ਹੁਣ ਆਪਣੇ ਆਪਣੀਆਂ ਪੱਗਾਂ ਜਿਹੜੀਆਂ ਆਪਣੇ ਸਿਰ ਤੇ ਜੋ ਦਸਤਾਰ ਅ, ਸ਼ੁਰੂਆਤ ਕਰਤੀ ਹੈ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡਾ ਉਪਰਾਲਾ ਜਿਹੜਾ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਹਰ ਸਾਲ ਜਿਹੜਾ ਕੈਂਪ ਲਾਇਆ ਜਾਂਦਾ ਹੈ। ਤਾਂ ਇਹਨਾਂ ਦੇ ਕੋਚ ਸਾਹਿਬਾਨ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤਾਂ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਬੱਚਿਆਂ ਨੂੰ ਵੀ ਪੱਗ ਦੇ ਨਿਯਮ ਕੀ ਹੈ, ਪੱਗ ਕਦੋਂ ਬੰਨ੍ਹਣੀ ਸਿੱਖੀ ਸੀ, ਤਾਂ ਇੱਕ ਪੱਗ ਦਾ ਵੱਡਾ ਯੋਗਦਾਨ ਕੀ ਆ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅ, ਜੋ ਮਿਨਰਵਾ ਪਬਲਿਕ ਸਕੂਲ ਪਿੰਡ ਸੰਤ ਨਗਰ, ਸਰਦਾਰ ਗੁਰਭੇਜ ਸਿੰਘ ਜੀ ਪਿੰਡਰ, ਉਹਨਾਂ ਵੱਲੋਂ ਵੀ ਵੱਡਾ ਉਪਰਾਲਾ ਹੁੰਦਾ ਹੈ। ਸਰਦਾਰ ਗੁਰਭੇਜ ਸਿੰਘ ਜੀ ਵੱਲੋਂ ਜਦੋਂ ਵੀ ਕਦੇ ਪਿੰਡ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਇਹ ਸਕੂਲ ਉਹ ਪ੍ਰੋਗਰਾਮ ਵਾਸਤੇ ਅ, ਉਹਨਾਂ ਦਾ ਵੱਡਾ ਉਪਰਾਲਾ ਹੁੰਦਾ ਵੀ ਕੋਈ ਵੀ ਪ੍ਰੋਗਰਾਮ ਇੱਥੇ ਕਰ ਸਕਦਾ ਹੈ। ਤਾਂ ਅਰਦਾਸ ਚੈਰੀਟੇਬਲ ਟਰਸਟ ਦਾ ਅਸੀਂ ਫਿਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਅ, ਸਰ, ਕੀ ਨਾਮ ਆਪਣਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਮਨਪ੍ਰੀਤ ਸਿੰਘ ਜੀ।
ਅ, ਕਿਹੜਾ ਪਿੰਡ ਆ ਸਰ?
ਆਪਣਾ ਪਿੰਡ ਹੈ ਜੀ ਬਹਿਬਲਪੁਰ, ਫਤਿਹਾਬਾਦ ਡਿਸਟ੍ਰਿਕਟ 'ਚ ਪਿੰਡ ਪੈਂਦਾ ਹੈ ਆਪਣਾ ਇਹ।
ਜੀ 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 ਤਾਂ ਸਰ, ਜਿਸ ਤਰ੍ਹਾਂ ਅਰਦਾਸ ਚੈਰੀਟੇਬਲ ਟਰਸਟ ਨੇ ਵੱਡਾ ਉਪਰਾਲਾ ਕੀਤਾ, ਕਿਹੋ ਜਿਹਾ ਬੱਚਿਆਂ ਦਾ ਯੋਗਦਾਨ ਮਿਲ ਰਿਹਾ, ਕਿਹੋ ਜਿਹਾ ਬੱਚਿਆਂ ਦਾ ਹੌਸਲਾ ਵੱਧ ਰਿਹਾ? ਲਗਾਤਾਰ ਤੁਸੀਂ ਚਾਰ ਦਿਨਾਂ ਤੋਂ ਇਹਨਾਂ ਨੂੰ ਜੋ ਦਸਤਾਰ ਸਿਖਾ ਰਹੇ ਹੋ।
ਹਾਂਜੀ। ਬਹੁਤ ਵਧੀਆ ਰਿਸਪੌਂਸ ਆ ਰਿਹਾ ਬੱਚਿਆਂ ਵੱਲੋਂ, ਬਹੁਤ ਸੋਹਣੇ ਹੱਥ ਵੀ ਚੱਲ ਰਿਹਾ ਬੱਚਿਆਂ ਦੇ, ਬਹੁਤ ਵਧੀਆ ਰਿਸਪੌਂਸ ਵੀ ਦੇ ਰਹੇ ਆ ਬੱਚੇ।
ਜੀ। ਜੀ।
ਬਾਕੀ ਮਿਹਨਤ ਆ ਬੱਚਿਆਂ ਦੀ, ਜਿੰਨੀ ਮਿਹਨਤ ਕਰਨਗੇ ਉਸ ਹਿਸਾਬ ਨਾਲ ਵਧੀਆ ਸਿੱਖ ਰਹੇ ਆ ਬੱਚੇ।
ਜੀ। ਜੀ।
ਬਾਕੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੜ ਲਾ- ਲਾਏ ਜਾ ਰਹੇ ਆ।
ਜੀ।
ਹਾਂਜੀ।
ਤੇ ਇੱਥੇ ਆ ਜਾਓ।
ਹਾਂਜੀ।
ਤਾਂ ਸਰ, ਇਹ ਕਿੰਨੇ ਪ੍ਰਕਾਰ ਦੀ ਜਿਹੜੀ ਪੱਗ ਬੰਨ੍ਹਣੀ ਸਿਖਾ ਰਹੇ ਹੋ ਤੁਸੀਂ?
ਪੱਗ ਆਪਾਂ ਜਿਹੜੀ ਕਲਾਸ ਆ, ਕਲਾਸ ਆਪਣੀ ਹੁੰਦੀ ਪਟਿਆਲਾ ਸ਼ਾਹੀ ਪੱਗ ਦੀ।
ਜੀ।
ਅਤੇ ਜੇ ਕਿਸੇ ਬੱਚੇ ਨੇ ਹੋਰ ਕੋਈ ਦਸਤਾਰ ਸਿੱਖਣਾ, ਉਹਦਾ ਆਪਾਂ ਅਲੱਗ ਤੋਂ ਟਾਈਮ ਦੇ ਦਈਦਾ ਉਹਨਾਂ ਬੱਚਿਆਂ ਨੂੰ।
ਜੀ ਜੀ ਜੀ।
ਬਾਕੀ ਜਿਹੜੇ ਬਿਲਕੁਲ ਨਵੇਂ ਸਿੱਖਦੇ ਬੱਚੇ, ਉਹਨਾਂ ਸਿਰਫ ਆਪਾਂ ਪਟਿਆਲਾ ਸ਼ਾਹੀ ਪੱਗ ਦੱਸੀ ਦੀ ਆ।
ਫੋਕਸ ਜਿਹੜਾ ਉਹ ਪਟਿਆਲਾ ਸ਼ਾਹੀ ਤੇ ਆ।
ਹਾਂਜੀ।
ਤਾਂ ਤੁਸੀਂ ਅ, ਬਹੁਤ ਸੋਹਣੀ ਲੱਗ ਦਸਤਾਰ ਤੁਹਾਡੇ ਵੀ ਲੱਗ ਰਹੀ ਹੈ।
ਹਾਂਜੀ। ਜੀ, ਧੰਨਵਾਦ ਜੀ।
ਤਾਂ ਇੱਕ ਸਰਦਾਰ ਜਦੋਂ ਪੱਗ ਬੰਨ੍ਹਦਾ ਹੈ, ਇਹ ਲੜੀਆਂ ਵਾਲੀ ਜਿਹੜੀ ਹੈ ਨਾ, ਲੜ ਵਾਲੀ ਪੱਗ ਤੁਸੀਂ ਬੰਨ੍ਹੀ ਹੈ, ਪੇਚਾਂ ਵਾਲੀ ਕਹਿ ਸਕਦੇ ਅਸੀਂ, ਹੈ ਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਜਦੋਂ ਸਿਰ 'ਤੇ ਅ, ਸਰਦਾਰ ਬੰਦਾ ਇਹਨੂੰ ਰੱਖਦਾ ਹੈ ਤਾਂ ਇਹ ਰੋਹਬ ਵੀ ਵੱਖਰਾ ਹੁੰਦਾ ਨਾ ਉਹਦਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤਾਂ ਇਹਨਾਂ ਬੱਚਿਆਂ ਨੂੰ ਮੈਂ ਪੁੱਛਿਆ ਸੀ ਇੱਥੇ ਜਦੋਂ ਪੂਣੀਆਂ ਕਰ ਰਹੇ ਸੀ, ਤਾਂ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਜਦੋਂ ਇਹੋ ਜਿਹਾ ਤੁਸੀਂ ਉਪਰਾਲਾ ਵੱਡਾ ਕਰਦੇ ਹੋ, ਇਹੋ ਜਿਹਾ ਜਦੋਂ ਜਗ੍ਹਾ ਜਗ੍ਹਾ ਜਾ ਕੇ ਸਿਖਾਉਂਦੇ ਹੋ ਬੱਚਿਆਂ ਨੂੰ?
ਹਾਂਜੀ। ਸਾ ਸਾਡਾ ਇੱਕ ਖੁਆਬ ਅਸੀਂ ਸਿਰਜਿਆ ਕਿ ਸਾਡਾ ਖੁਆਬ ਪੱਗਾਂ ਵਾਲਾ ਪੰਜਾਬ।
ਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਹਰ ਬੱਚਾ ਜਿਹੜਾ ਆਪਣਾ ਸਿੱਖ ਆਪਣੇ ਪੰਜਾਬ ਵਿੱਚ ਬੱਚੇ ਹੋਣ, ਸਾਰੇ ਬੱਚਿਆਂ ਦੇ ਸਿਰ 'ਤੇ ਦਸਤਾਰ ਹੋਏ।
ਜੀ।
ਅਤੇ ਜਦੋਂ ਬੱਚੇ ਦਸਤਾਰ ਸਜਾਉਂਦੇ ਆ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਬੱਚੇ ਦਸਤਾਰਾਂ ਵੀ ਸਜਾ ਰਹੇ ਆ।
ਜੀ।
ਅਸੀਂ ਕਈ ਕੈਂਪਾਂ 'ਤੇ ਜਾਈਦਾ, ਬਹੁਤ ਸਾਰੇ ਬੱਚੇ ਹੁੰਦੇ ਜਿਨ੍ਹਾਂ ਦੇ ਕੇਸ ਕਤਲ ਹੁੰਦੇ। ਬਾਕੀ ਇਸ ਪਿੰਡ 'ਚ ਨੱਬੇ ਤੋਂ ਪਚਾਨਵੇਂ ਪਰਸੈਂਟ ਬੱਚੇ ਐਵੇਂ ਦੇ ਆ ਜਿਨ੍ਹਾਂ ਦੇ ਕੇਸ ਰੱਖੇ ਹੋਏ ਆ। ਕੁਛ ਕੁ ਬੱਚੇ ਹੈਗੇ ਜਿਨ੍ਹਾਂ ਦੇ ਕੇਸ ਕਤਲ ਕਰਾਏ।
ਜੀ। ਵੀ ਖੁਸ਼ੀ ਵੀ ਹੋਈ ਇਹਨਾਂ ਨੂੰ ਮਿਲ ਕੇ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਬੱਚੇ ਲਗਭਗ ਸਾਰੇ ਕੇਸਾਂ ਧਾਰੀ ਨੇ।
ਜੀ।
ਪਰ ਜਿੱਥੇ ਅਸੀਂ ਕੈਂਪ ਲਾਈ ਦਾ ਜੇ ਬੱਚੇ ਕੇਸ ਕਤਲ ਕਰਾਏ ਹੋਣ, ਤੁਸੀਂ ਉੱਥੇ ਮੰਨ ਕੇ ਚੱਲੋ ਵੀ ਜੇ ਕੋਈ ਦਸ ਬ ਪੰਦਰਾਂ ਬੱਚੇ ਕੇਸ ਕਤਲ ਕਰਾਏ ਹੋਏ ਆ ਅਤੇ ਕੈਂਪ ਦੇ ਅਖੀਰ ਤੱਕ ਘੱਟੋ ਘੱਟ ਉਹਨਾਂ ਸੱਤ ਜਾਂ ਅੱਠ ਬੱਚੇ ਐਵੇਂ ਦੇ ਹੁੰਦੇ ਜਿਹੜੇ ਕਹਿੰਦੇ ਆ ਕਿ ਅਸੀਂ ਹੁਣ ਤੋਂ ਕੇਸ ਰੱਖਾਂਗੇ, ਅੱਜ ਤੋਂ ਬਾਅਦ ਅਸੀਂ ਕਦੇ ਕੇਸ ਕਤਲ ਨਹੀਂ ਕਰਵਾਉਂਦੇ।
ਹੂੰ। ਜੀ ਜੀ। ਉਹ ਉਹ ਉਦੋਂ ਵੱਡੀ ਫਿਰ ਖੁਸ਼ੀ ਮਿਲਦੀ ਹੈ ਨਾ।
ਹਾਂਜੀ, ਉਹ ਤੋਂ ਉਦੋਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਕਿ ਬੱਚੇ ਜੁੜ ਰਹੇ ਆ, ਮੁੜ ਸਿੱਖੀ ਵੱਲ ਆ ਰਹੇ ਨੇ ਬੱਚੇ।
ਜੀ। ਤਾਂ ਕਿੰਨਾ ਸਮਾਂ ਹੋ ਗਿਆ ਇਹ- ਇਸ ਜੋ ਬੱਚਿਆਂ ਨੂੰ ਸਿਖਲਾਈ ਦਿੰਦੇ ਹੋ ਤੁਹਾਨੂੰ?
ਹਾਂਜੀ। ਮੈਂ ਵੈਸੇ ਮੇਰੀ ਸਟਾਰਟਿੰਗ ਕੈਂਪਾਂ ਤੋਂ ਹੀ ਹੋਈ ਸੀ, ਮੈਂ ਸਿੱਖਿਆ ਵੀ ਕੈਂਪ ਤੋਂ ਹੀ ਆ।
ਤੇ ਆਪੇ ਗੁਰੂ ਜੀ ਕਿਹੜੇ ਹੋਏ ਆਪਣੇ ਗੁਰੂ ਜਿਹੜੇ ਕੋਚ ਸਾਹਿਬ ਨੇ ਤੁਹਾਡੇ?
ਹਾਂਜੀ। ਆਪਣੇ ਜਿਹੜੇ ਕੋਚ ਸਾਹਿਬ ਨੇ, ਹੀਰਾ ਸਿੰਘ ਜੀ ਨੇ, ਅੰਤਰਰਾਸ਼ਟਰੀ ਦਸਤਾਰ ਕੋਚ ਨੇ, ਪਿੰਡ ਆਦਮਕੇ ਉਹਨਾਂ ਦਾ।
ਜੀ। ਜੀ।
ਉਹਨਾਂ ਨੇ ਸਾਡੇ ਨਾਲ ਦੇ ਪਿੰਡ ਕੈਂਪ ਲਾਇਆ ਸੀ ਦੋ ਹਜ਼ਾਰ ਇੱਕੀ ਵਿੱਚ।
ਜੀ।
ਉਦੋਂ ਮੈਂ ਉਹਨਾਂ ਕੋਲੋਂ ਦਸਤਾਰ ਸਿੱਖੀ।
ਜੀ।
ਪਹਿਲਾਂ ਥੋੜ੍ਹੀ ਬਹੁਤੀ ਮਤਲਬ ਜਿਵੇਂ ਬੰਨ੍ਹ ਲਈਦੀ ਸੀ, ਪਰ ਪ੍ਰੋਫੈਸ਼ਨਲ ਤੌਰ 'ਤੇ ਉਹਨਾਂ ਕੋਲ ਦਸਤਾਰ ਸਿੱਖੀ।
ਜੀ। ਜੀ।
ਫਿਰ ਉਹਨਾਂ ਨਾਲ ਹੀ ਕੈਂਪ ਲਾਉਣੇ ਸ਼ੁਰੂ ਕਰਤੇ।
ਜੀ।
ਉਹ ਹੀ ਹੁਣ ਅੱਗੇ ਉਹਨਾਂ ਨਾਲ ਹੀ ਚੱਲ ਰਹੇ ਆ, ਕੈਂਪ ਲਾ ਰਹੇ ਆ।
ਜੀ।
ਹਾਂਜੀ।
ਇੱਕ ਸਰ, ਸਿੱਖਣਾ ਅਤੇ ਸਿਖਾਉਣਾ ਬਹੁਤ ਔਖਾ ਹੁੰਦਾ ਤੇ ਬੱਚੇ ਤੁਹਾਡੀ ਗੱਲ ਸਮਝਦੇ ਨੇ?
ਹਾਂਜੀ ਹਾਂਜੀ।
ਹਰ ਅ, ਜਿਸ ਤਰ੍ਹਾਂ ਇੱਕ ਕੋਚ, ਇੱਕ ਟੀਚਰ ਦਾ ਵੱਡਾ ਯੋਗਦਾਨ ਹੁੰਦਾ, ਮੰਨਦੇ ਆ ਗੱਲ ਹਰ ਇੱਕ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੱਚੇ ਬਹੁਤ ਵਧੀਆ ਨੇ, ਬਹੁਤ ਵਧੀਆ ਰਿਸਪੋਂਸ ਆ। ਜੇ ਕੋਈ ਗੱਲ ਕਹੀ ਦੀ ਆ, ਬਹੁਤ ਵਧੀਆ ਮੰਨਦੇ ਵੀ ਨੇ ਬੱਚੇ।
ਜੀ।
ਬਾਕੀ ਬਹੁਤ ਦੇਖ ਕੇ ਹੌਸਲਾ ਵੀ ਬਾਹਲਾ ਹੁੰਦਾ ਕਿ ਬੱਚੇ ਬਹੁਤ ਸੋਹਣੇ ਚੱਲ ਰਹੇ ਆ, ਹੱਥ ਵੀ ਵਧੀਆ ਚਲਾ ਰਹੇ ਆ ਅਤੇ ਬਹੁਤ ਖੁਸ਼ੀ ਮਿਲਦੀ ਆ ਮਨ ਨੂੰ।
ਜੀ। ਜੀ। ਇਹ ਇਹਨਾਂ 'ਚ ਪਹਿਲੇ ਬੱਚੇ ਵੀ ਤੁਹਾਨੂੰ ਅ, ਨਜ਼ਰ ਕੁਛ ਆਏ ਆ, ਮਿਲੇ ਆ ਵੀ ਜਿਨ੍ਹਾਂ ਨੇ ਪੱਗ ਪਹਿਲਾਂ ਵੀ ਸ਼ੁਰੂਆਤ ਕੀਤੀ ਸੀ, ਚਾਹੇ ਜਿਹੜੇ ਬਿਲਕੁਲ ਵੀ ਜਿਸ ਤਰ੍ਹਾਂ ਆਪਾਂ ਅਨਪੜ੍ਹ ਕਹਿ ਸਕਦੇ ਵੀ ਜਿਹਨੂੰ ਜਮਾਂ ਨਹੀਂ ਆਉਂਦੀ ਪੱਗ ਬੰਨ੍ਹਣੀ, ਵੀ ਉਹਨਾਂ ਦਾ ਹੱਥ ਜ਼ਿਆਦਾ ਚੱਲਿਆ ਜਾਂ ਜਿਹੜੇ ਪਹਿਲਾਂ ਥੋੜ੍ਹੀ ਥੋੜ੍ਹੀ ਸਿੱਖੇ ਉਹਨਾਂ ਦਾ ਚੱਲਿਆ?
ਹਾਂਜੀ। ਹਾਂਜੀ। ਦੇਖੋ, ਜਿਹੜੇ ਪਹਿਲੇ ਬੱਚੇ ਦਸਤਾਰ ਪਹਿਲਾਂ ਸਜਾ ਰਹੇ ਸੀ, ਉਹਨਾਂ ਦੇ ਹੱਥ ਪਹਿਲਾਂ ਨਾਲੋਂ ਜ਼ਿਆਦਾ ਸਾਫ਼ ਹੋਏ ਆ।
ਹੂੰ। ਸਾਫ਼ ਹੋਇਆ।
ਤੇ ਜਿਹੜੇ ਬੱਚੇ ਨਵੇਂ ਆ, ਉਹਨਾਂ ਦੇ ਬਹੁਤ ਵਧੀਆ ਹੱਥ ਚੱਲ ਰਿਹਾ, ਕਿ ਮਤਲਬ ਉਹਨਾਂ 'ਚ ਇੱਕ ਨਾ ਚਿੰਗਾਰੀ, ਜਿਵੇਂ ਆਪਾਂ ਬੱਚਿਆਂ ਕਹਿੰਦੇ ਚਿੰਗਾਰੀ ਜਿਹੀ ਉੱਠੀ ਆ ਕਿ ਇੱਕ ਕਿ ਹਜੇ ਸ਼ੁਰੂਆਤ ਹੋਈ ਆ, ਹੌਲੀ ਹੌਲੀ ਜਦੋਂ ਦਸਤਾਰਾਂ ਸਜਾਉਣ ਲੱਗ ਗਏ ਲਗਾਤਾਰ, ਤੇ ਹੌਲੀ ਹੌਲੀ ਇਹ ਵੀ ਬਹੁਤ ਸੋਹਣੀਆਂ ਦਸਤਾਰਾਂ ਸਜਾਉਣ ਲੱਗ ਜਾਣਗੇ।
ਜੀ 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 ਤੁਸੀਂ ਆਪਣਾ ਫੋਨ ਨੰਬਰ ਵੀ ਦੱਸੋ ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਕੈਂਪ ਵਾਸਤੇ।
ਹਾਂਜੀ। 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 ਹਾਂਜੀ, ਜੇ ਕੋਈ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਕੈਂਪ ਲਗਾਉਣਾ ਚਾਹੁੰਦਾ, ਆਪਣਾ ਨੰਬਰ ਆ ਤਰਾਨਵੇਂ ਪੰਜ ਸੌ ਸੱਤ ਪੰਤਾਲੀ ਦੋ ਸੌ ਛਿਹੱਤਰ।
ਜੀ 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 ਜੀ
ਕਿਸੇ ਵੀ ਪਿੰਡ ਚਾਹੇ ਜਿਹੜੇ ਆਲ ਇੰਡੀਆ ਜਿੱਥੇ ਮਰਜ਼ੀ ਕੈਂਪ ਲਗਵਾ ਸਕਦੇ ਹੋ ਤੁਸੀਂ।
ਜੀ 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 ਜੀ
ਆਪਾਂ ਆਪਣੀ ਸਾਡੀ ਟੀਮ ਬਣੀ ਹੋਈ ਆ, ਅਸੀਂ ਜਿਵੇਂ ਕੋਚ ਉੱਥੇ ਭੇਜ ਦਈਦੇ ਆ।
ਧੰਨਵਾਦ ਜੀ।
ਹਾਂਜੀ।
ਸੋ ਸਾਥੀਓ, ਤੁਸੀਂ ਦੇਖ ਰਹੇ ਹੋ ਅ, ਕੋਚ ਸਾਹਿਬਾਨ ਨੇ ਅ, ਵੱਡਾ ਉਪਰਾਲਾ, ਬਹੁਤ ਸਾਰੀਆਂ ਗੱਲਾਂ ਦੱਸੀਆਂ ਕਿ ਜਿਹੜੇ ਬੱਚੇ ਨੇ ਬਹੁਤ ਵਧੀਆ ਇਹਨਾਂ ਦਾ ਹੱਥ ਅੱਗੇ ਨਾਲੋਂ ਜਿਹੜਾ ਸਫਾਈ ਦੇ ਵਿੱਚ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਨਾਲ ਨਾਲ ਦਸਤਾਰ ਸਜਾ ਰਹੇ ਨੇ ਆਪਣੇ ਸਿਰਾਂ ਦੇ ਉੱਪਰ। ਤਾਂ ਬਹੁਤ ਸਾਰੇ ਬੱਚਿਆਂ ਨੇ ਵਾਅਦੇ ਵੀ ਕੀਤੇ ਹੈ ਅ, ਜਿਹੜੇ ਸਿਰੋਂ ਮੋਨੇ ਸੀ ਵੀ ਇਸ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਣਗੇ। ਅਰਦਾਸ ਚੈਰੀਟੇਬਲ ਟਰਸਟ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ ਜੀ ਪਨੋਰੀ ਵਾਲੇ ਸਾਥੀ ਜੁੜੇ ਨੇ, ਜਿਹੜੇ ਹਰ ਸਾਲ ਆਪਣੀ ਟੀਮ ਨੂੰ ਲੈ ਕੇ ਉਪਰਾਲਾ ਕਰਦੇ ਨੇ। ਬਹੁਤ ਬਹੁਤ ਸਵਾਗਤ ਹੈ ਸਰ B news haryana ਤੁਹਾਡਾ।
ਤੁਹਾਡਾ ਬੂਟਾ ਸਿੰਘ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਆਜੋ ਇੱਧਰ ਆਜੋ। ਜੀ ਜੀ ਜੀ
ਇਹ ਜਿਹੜਾ ਕੈਂਪ ਆ, ਇਹ ਬੱਚਿਆਂ ਦੀ ਬਹੁਤ ਚਿਰ ਦੀ ਡਿਮਾਂਡ ਸੀ।
ਜੀ
ਛੋਟੇ ਛੋਟੇ ਬੱਚੇ ਜਿਹੜੇ ਦਸਤਾਰਾਂ ਸਜਾਉਣੀਆਂ ਚਾਹੁੰਦੇ ਸੀਗੇ, ਤੇ ਜਿਹਨਾਂ ਨੂੰ ਇਹ ਸੀਗਾ ਕਿ ਅਸੀਂ ਪਿਛਲੀ ਵਾਰੀ ਵੀ ਕੈਂਪ ਲਾਇਆ ਸੀ, ਉਹਦੇ ਵਿੱਚ ਵੀ ਬਹੁਤ ਸਾਰੇ ਬੱਚੇ, ਚਾਲੀ ਤੋਂ ਪੰਜਾਹ ਬੱਚੇ ਜਿਹੜੇ ਆ ਉਸ ਕੈਂਪ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ।
ਜੀ ਜੀ ਜੀ
ਇਸ ਵਾਰ ਵੀ ਚਾਲੀ ਤੋਂ ਪੰਜਾਹ ਬੱਚੇ ਜਿਹੜੇ ਆ ਰੈਗੂਲਰ ਚੱਲਣ ਦੇ ਆ, ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ, ਤੇ ਮੁੜ ਕੇ ਦੁਬਾਰਾ ਜਿਹੜਾ ਕਰੇਜ ਆ ਦਸਤਾਰਾਂ ਦਾ ਬਹੁਤ ਜ਼ਿਆਦਾ ਆਉਂਦਾ ਆ, ਤੇ ਆਪਾਂ ਨੂੰ ਦਸਤਾਰ ਸਜਾ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ।
ਜੀ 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 ਜੀ। ਅਹ ਹਰਮੀਤ ਜੀ, ਜਿਸ ਤਰ੍ਹਾਂ ਅ, ਤੁਸੀਂ ਹਰ ਸਾਲ ਉਪਰਾਲਾ ਕਰਦੇ ਹੋ, ਛੋਟੇ ਛੋਟੇ ਬੱਚਿਆਂ ਦੇ ਸਿਰਾਂ ਤੇ ਵੇਖੋ ਕਿੱਡੀਆਂ ਸੋਹਣੀਆਂ ਪੱਗਾਂ ਲੱਗ ਰਹੀਆਂ ਨੇ, ਤਾਂ ਮਨ ਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਇਹ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ?
ਨਹੀਂ, ਇਹਦੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਇੱਕ ਸੇਧ ਦੇ ਰਹੇ ਹਾਂ, ਕਿਉਂ ਇਸ ਏਰੀਏ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਪ੍ਰਕੋਪ ਆ।
ਜੀ ਜੀ
ਇਹ ਬੱਚੇ ਸਿੱਖੀ ਨਾਲ ਜੁੜਨਗੇ, ਸਿੱਖੀ ਨਾਲ ਜੁੜਨਗੇ ਤੇ ਇਹ ਆਪੇ ਨਸ਼ੇ ਤੋਂ ਰਹਿਤ ਰਹਿਣਗੇ।
ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ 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 ਕੀ ਕਹਿਣਾ ਚਾਹੋਗੇ, ਅੱਜ ਵੱਡਾ ਉਪਰਾਲਾ ਤੁਹਾਡੀ ਟੀਮ ਦਾ ਇਹ?
ਬਹੁਤ ਵਧੀਆ ਜੀ, ਬੱਚਿਆਂ ਨੂੰ ਬਹੁਤ ਵਧੀਆ ਇਹਦੇ ਨਾਲ ਉਤਸ਼ਾਹ ਮਿਲਦਾ ਜੀ, ਤੇ ਬੱਚਿਆਂ ਦੀ ਬਹੁਤ ਇੱਛਾ ਸੀ ਕਿ ਪੱਗਾਂ ਬੰਨ੍ਹ ਕੇ ਸਕੂਲ ਜਾਇਆ ਕਰੀਏ, ਤੇ ਹੁਣ ਬੱਚੇ ਪੱਗਾਂ ਸਿੱਖ ਕੇ ਤੇ ਵਧੀਆ ਤਰੀਕੇ ਨਾਲ।
ਜੀ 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 ਧੰਨਵਾਦ ਜੀ।
ਹਾਂਜੀ, ਸਾਡੇ ਵੱਲੋਂ ਜਿਹੜੇ ਏਰੀਏ ਦੇ ਜਾਂ ਸਾਡੇ ਪਿੰਡ ਦੇ ਜਿੰਨੇ ਵੀ ਸੱਜਣ, ਉਹਨਾਂ ਦਾ ਇੱਥੇ welcome ਆ, ਉਹ ਪਹੁੰਚਣ, ਇਸ ਕੈਂਪ ਦਾ ਹਿੱਸਾ ਬਣਨ, ਤੇ ਕਿਉਂ ਵੀ ਅਗਾਂਹ ਹੋਰ ਬੱਚਿਆਂ ਨੂੰ ਵੀ ਪ੍ਰੇਰਿਤ ਕਰਾਂਗੇ।
ਜੀ ਜੀ
ਇਹ ਕੈਂਪ ਆਪਣਾ ਲੱਗ ਗਿਆ, ਉਸ ਤੋਂ ਬਾਅਦ ਹੋਰ ਜਿਵੇਂ ਬੱਚਿਆਂ ਦੀ ਡਿਮਾਂਡ ਆਊਗੀ, ਆਪਾਂ ਹੋਰ ਵੀ ਕੈਂਪ ਲਾਵਾਂਗੇ।
ਜੀ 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 ਧੰਨਵਾਦ ਜੀ। ਸਾਥੀਓ, ਅਸੀਂ ਹਰਮੀਤ ਸਿੰਘ ਜੀ ਪੰਡੋਰੀ ਵਾਲੇ। ਤਾਂ ਸਾਥੀਓ, ਅਸੀਂ ਇੱਕ ਵਾਰ ਹੋਰ ਦੱਸਦੇ ਨੇ ਕਿ ਨੜਿਨਵੇਂ ਨੌ ਸੌ ਸਤਾਈ ਅੱਠ ਹਜ਼ਾਰ ਦੋ ਇਹਨਾਂ ਦਾ ਨੰਬਰ ਵੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਕੱਲ੍ਹ ਨੂੰ ਆਪਣੇ ਪਿੰਡਾਂ ਦੇ ਵਿੱਚ ਕੈਂਪ ਲਾਉਣਾ ਹੋਵੇ ਤੇ ਖੁੱਲ੍ਹਾ ਸੱਦਾ ਹੈ। ਪੱਚੀ ਮਈ ਨੂੰ ਇੱਥੇ ਪਹੁੰਚ ਕੇ ਬੱਚਿਆਂ ਦਾ ਆਪਾਂ ਹੌਸਲਾ ਵੀ ਵਧਾਉਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਜਿਹੜੇ ਬੱਚੇ ਨੇ, ਇਹਨਾਂ ਦੇ ਸਿਰਾਂ ਤੇ ਦਸਤਾਰਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਇਹ ਸਿੱਖੀ ਦਾ ਬੂਟਾ ਲਾਇਆ ਸੀ, ਤਾਂ ਉਸ ਬੂਟੇ ਨੂੰ ਪਾਣੀ ਦਿੰਦੇ ਹੋਏ ਜੋ ਅਰਦਾਸ ਚੈਰੀਟੇਬਲ ਟਰਸਟ ਦੀ ਟੀਮ ਹੈ, ਤਾਂ ਕੋਚ ਸਾਹਿਬਾਨ ਆ, ਵੇਖੋ ਕਿੱਡੇ ਸ਼ੌਂਕ ਦੇ ਨਾਲ ਜਿਹੜੇ ਇਹ ਬੱਚਿਆਂ ਨੂੰ ਸਿਖਾ ਰਹੇ ਨੇ, ਕਿਉਂਕਿ ਅੱਜ ਜਿਹੜੇ ਬੱਚੇ ਇਹ ਪੱਗਾਂ ਸਿੱਖਣਗੇ, ਕੱਲ੍ਹ ਨੂੰ ਨਸ਼ੇ ਤੋਂ ਵੀ ਰਾਹਤ ਰਹਿਣਗੇ। ਵੱਡਾ ਉਪਰਾਲਾ ਤੇ ਨਸ਼ਿਆਂ ਤੋਂ ਦੂਰ ਰੱਖਣ ਦਾ ਇਹਨਾਂ ਨੂੰ, ਕਿ ਅੱਜ ਜਿਹੜੀ ਛੋਟੀ ਪਨੀਰੀ ਹੈ, ਜੇ ਇਹਨਾਂ ਨੂੰ ਵਧੀਆ ਢੰਗ ਨਾਲ ਪਾਣੀ ਪਾਇਆ ਜਾਊਗਾ ਤੇ ਕੱਲ੍ਹ ਨੂੰ ਉਹ ਬੁਰੇ ਕੰਮਾਂ ਤੋਂ ਬਚਣਗੇ। ਤਾਂ ਅੱਜ ਵੱਡਾ ਉਪਰਾਲਾ ਅਰਦਾਸ ਚੈਰੀਟੇਬਲ ਟਰਸਟ ਦੀ ਜੋ ਟੀਮ ਹੈ ਅਤੇ ਹਰਪਿੰਦਰ ਗੁਰਭੇਜ ਸਿੰਘ ਜੀ ਭਿੰਡਰ ਮਿਨਰਵਾ ਸਕੂਲ ਵਾਲੇ, ਜਿਹੜੇ ਹਰ ਸਾਲ ਕੋਈ ਵੀ ਪ੍ਰੋਗਰਾਮ ਹੋਵੇ ਪਿੰਡ ਦਾ ਤਾਂ ਉਹ ਇਹ ਵੱਡਾ ਉਪਰਾਲਾ ਹੁੰਦਾ ਵੀ ਇਹ ਸਕੂਲ ਦੇ ਵਿੱਚ ਉਹ ਪ੍ਰੋਗਰਾਮ ਕਰ ਸਕਦੇ, ਕੁਛ ਫ੍ਰੀ ਹੁੰਦਾ ਉਹਨਾਂ ਵੱਲੋਂ। ਅਸੀਂ ਉਹਨਾਂ ਦਾ ਵੀ ਆਪਣੇ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ। ਸਾਥੀਓ, ਪੱਚੀ ਮਈ ਨੂੰ ਵੱਧ ਚੜ੍ਹ ਕੇ ਇਲਾਕੇ ਨੂੰ ਬੇਨਤੀ ਹੈ ਕਿ ਸ਼ਾਮ ਨੂੰ ਇੱਥੇ ਪਹੁੰਚੋ ਪੰਜ ਵਜੇ। ਇਹਨਾਂ ਬੱਚਿਆਂ ਦਾ ਉੱਦਣ ਹੌਸਲਾ ਵਧਾਈ ਕਰਨਾ, ਇਹਨਾਂ ਨੂੰ ਫਸਟ ਸੈਕਿੰਡ ਕੱਢੇ ਜਾਣਗੇ, ਜਿਹੜੀ ਚੰਗੀ ਦਸਤਾਰ ਆਪਣੇ ਸਿਰਾਂ ਤੇ ਸਜਾਉਣਗੇ। ਤਾਂ ਇਹਨਾਂ ਜੋ ਚੈਰੀਟੇਬਲ ਟਰਸਟ ਦੀ ਟੀਮ ਹੈ, ਇਹਨਾਂ ਦਾ ਉਪਰਾਲਾ ਕਿੱਦਾਂ ਦਾ ਲੱਗਾ ਤੁਹਾਨੂੰ ਕਮੈਂਟ ਕਰਕੇ ਵੀ ਦੱਸਣਾ ਹੈ। ਜੋ ਸਾਥੀ ਸਾਡੇ ਚੈਨਲ ਤੇ ਹਜੇ ਤੱਕ ਨਹੀਂ ਜੁੜਿਆ, ਉਹ ਵੀ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।